ਜੋ ਲੋਕ ਆਪਣੇ ਵਹੀਕਲਾਂ ਰਾਹੀਂ ਲੰਬਾ ਸਫ਼ਰ ਤੈਅ ਕਰਨ ਦੀ ਤਿਆਰੀ ਕਰ ਰਹੇ ਨੇ, ਉਹ ਖਬਰ ਇਹ ਜ਼ਰੂਰ ਧਿਆਨ ਨਾਲ ਵੇਖ ਲੈਣ। ਦੱਸ ਦਿੰਦੇ ਆ, ਇੱਕ ਬਲੈਰੋ ਟੈਕਸੀ ਨੰਬਰ ਗੱਡੀ ਨੂੰ ਅਚਾਨਕ ਅੱਗ ਲੱਗ ਗਈ, ਜਿਸ ਤੋਂ ਬਾਅਦ ਤੁਸੀਂ ਦੇਖੋ ਪੂਰੀ ਗੱਡੀ ਸੜ ਕੇ ਸਵਾਹ ਹੋ ਰਹੀ ਹੈ। ਇਹ ਖਬਰ ਤੁਹਾਨੂੰ ਪਠਾਨਕੋਟ ਡਲਹੌਜੀ ਰੋਡ ਦੀ ਦਿਖਾ ਰਹੇ ਹਾਂ, ਜਿੱਥੇ ਕਿ ਇੱਕ ਡਰਾਈਵਰ ਜਦੋਂ ਆਪਣੀ ਟੈਕਸੀ ਨੰਬਰ ਗੱਡੀ ਲੈ ਕੇ ਜਾ ਰਿਹਾ ਸੀ ਤਾਂ ਅਚਾਨਕ ਉਸ ਗੱਡੀ ਦੇ ਵਿੱਚੋਂ ਧੂੰਆਂ ਨਿਕਲਣਾ ਸ਼ੁਰੂ ਹੋ ਗਿਆ। ਡਰਾਈਵਰ ਨੇ ਸਾਈਡ ਤੇ ਗੱਡੀ ਲਾਈ ਤਾਂ ਦੇਖਿਆ ਵਿੱਚ ਅੱਗ ਲੱਗੀ ਹੋਈ ਹੈ, ਤਾਂ ਬੜੀ ਮੁਸ਼ਕਲ ਦੇ ਨਾਲ ਉਸ ਡਰਾਈਵਰ ਨੇ ਆਪਣੀ ਜਾਨ ਬਚਾਈ। ਕਾਫੀ ਦੂਰ ਜਾ ਕੇ ਆਪਣੀ ਗੱਡੀ ਤੋਂ ਖੜਾ ਹੋਇਆ, ਤਾਂ ਜਦੋਂ ਅੱਗ ਦੇ ਭਾਂਬੜ ਮਚੇ ਤਾਂ ਡਰਾਈਵਰ ਵੀ ਭੁੱਬਾਂ ਮਾਰ ਕੇ ਰੋਣ ਲੱਗ ਪਿਆ, ਕਿਉਂਕਿ ਬੜੀ ਮੁਸ਼ਕਲ ਦੇ ਨਾਲ ਇਸ ਡਰਾਈਵਰ ਨੇ ਆਪਣੀ ਟੈਕਸੀ ਗੱਡੀ ਪਾਈ ਸੀ ਟੂਰਿਸਟਾਂ ਵਾਸਤੇ, ਪਰ ਕੀ ਪਤਾ ਸੀ ਇਸ ਤਰੀਕੇ ਦੇ ਨਾਲ ਉਸ ਦੀ ਗੱਡੀ ਸੜ ਕੇ ਸਵਾਹ ਹੋ ਜਾਏਗੀ। ਜਿਹੜੇ ਲੋਕ ਪਹਾੜਾਂ ਦੇ ਵਿੱਚ ਘੁੰਮਣ ਦਾ ਪਲਾਨ ਕਰ ਰਹੇ ਨੇ ਜਾਂ ਫਿਰ ਲੰਬਾ ਸਫ਼ਰ ਕਿਤੇ ਟੂਰਿਸਟ ਜਾਣ ਦੀ ਤਿਆਰੀ ਕਰ ਰਹੇ ਨੇ, ਤਾਂ ਜ਼ਰੂਰ ਆਪਣੇ ਵਹੀਕਲਾਂ ਦਾ ਧਿਆਨ ਰੱਖੋ। ਗੱਡੀ ਨੂੰ ਜ਼ਰੂਰ 100-200 ਕਿਲੋਮੀਟਰ ਦੀ ਦੂਰੀ ਤੋਂ ਜਾ ਕੇ ਜ਼ਰੂਰ ਉਸ ਗੱਡੀ ਦਾ ਇੰਜਣ ਠੰਡਾ ਕੀਤਾ ਜਾਵੇ, ਤਾਂ ਕਿ ਇਸ ਤਰੀਕੇ ਦੀ ਘਟਨਾਵਾਂ ਨਾ ਵਾਪਰਨ। ਕਿਉਂਕਿ ਅੱਜ ਕੱਲ੍ਹ ਜੋ ਅੱਗ ਲੱਗਣ ਦੀ ਘਟਨਾਵਾਂ, ਜਿਸ ਤਰੀਕੇ ਨਾਲ ਅਸੀਂ ਕਈ ਕਾਰ ਮਕੈਨਿਕਾਂ ਤੋਂ ਵੀ ਪਤਾ ਕੀਤਾ ਸੀ, ਕਈ ਵਾਰ ਐਕਸਟਰਾ ਵਾਇਰ ਜੋ ਆਪਾਂ ਗੱਡੀਆਂ ਦੇ ਵਿੱਚ ਪਵਾ ਲੈਂਦੇ ਹਾਂ ਜਾਂ ਫਿਰ ਸਿਸਟਮ ਲਗਵਾ ਲੈਂਦੇ ਹਾਂ, ਹੌਰਨ ਜਿਹੜੇ ਐਕਸਟਰਾ ਲਗਵਾ ਦਿੰਦੇ ਹਾਂ, ਉਸ ਦੇ ਕਾਰਨ ਜਿਹੜੀਆਂ ਤਾਰਾਂ ਗਰਮ ਹੋ ਜਾਂਦੀਆਂ ਨੇ, ਜਿਸ ਦੇ ਕਾਰਨ ਫਿਰ ਇਸ ਤਰੀਕੇ ਦੀ ਅੱਗ ਲੱਗਣ ਦੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ, ਜਾਂ ਫਿਰ ਕਈ ਵਾਰ ਹੋਰ ਵੀ ਇੰਜਣ ਦੇ ਵਿੱਚ ਕਾਰਨ ਬਣ ਜਾਂਦੇ ਨੇ, ਜਿਸ ਕਾਰਨ ਇਹ ਅੱਗ ਲੱਗਦੀ ਹੈ। ਤਾਂ ਤੁਸੀਂ ਦੇਖੋ ਕਿਵੇਂ ਅੱਗ ਦੇ ਭਾਂਬੜ ਮਚ ਰਹੇ ਨੇ ਇਸ ਟੈਕਸੀ ਨੰਬਰ ਗੱਡੀ ਦੇ ਵਿੱਚ। ਬੜੀ ਮੁਸ਼ਕਲ ਦੇ ਨਾਲ ਇਸ ਵਿਅਕਤੀ ਨੇ ਆਪਣੀ ਟੈਕਸੀ ਨੰਬਰ ਗੱਡੀ ਪਾਈ ਸੀ, ਬੜਾ ਮੁਸ਼ਕਲ ਕੰਮਕਾਰ ਤੋਰਿਆ ਸੀ। ਕੀ ਪਤਾ ਸੀ ਕਿ ਉਸਦਾ ਕੰਮਕਾਰ ਬਿਲਕੁਲ ਠੱਪ ਹੋ ਜਾਏਗਾ। ਬੜੀ ਮੁਸ਼ਕਲ ਦੇ ਨਾਲ ਡਰਾਈਵਰ ਨੂੰ ਤੁਸੀਂ ਦੇਖੋ ਨਜ਼ਦੀਕ ਦੇ ਲੋਕ ਹੌਸਲਾ ਦੇ ਰਹੇ ਨੇ ਕਿ ਕੋਈ ਗੱਲ ਨਹੀਂ, ਤੇਰੀ ਜਾਨ ਬਚ ਗਈ, ਇਹੀ ਬਹੁਤ ਹੈ, ਕਿਉਂਕਿ ਵਹੀਕਲ ਤਾਂ ਫਿਰ ਵੀ ਬਣ ਜਾਏਗਾ, ਗੱਡੀਆਂ ਫਿਰ ਬਣ ਜਾਣਗੀਆਂ, ਪਰ ਇਨਸਾਨ ਮੁੜ ਕੇ ਨਹੀਂ ਬਣੇਗਾ। ਤਾਂ ਇਸੇ ਨੂੰ ਲੈ ਕੇ ਤੁਸੀਂ ਦੇਖੋ ਕਿ ਅੱਗ ਇੰਨੀ ਭਾਂਬੜ ਮਚਾ ਰਹੀ ਹੈ ਕਿ ਪੂਰੀ ਗੱਡੀ ਆ ਡਰਾਈਵਰ ਦੇ ਅੱਖਾਂ ਦੇ ਸਾਹਮਣੇ ਸੜ ਕੇ ਸਵਾਹ ਹੋ ਰਹੀ ਹੈ। ਇਹ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਪਠਾਨਕੋਟ ਡਲਹੌਜੀ ਰੋਡ ਦੀ ਦਿਖਾ ਰਹੇ, ਜਿੱਥੇ ਕਿ ਡਰਾਈਵਰ ਨੂੰ ਹੁਣ ਤੁਸੀਂ ਦੇਖੋ ਕਿ ਬੜਾ ਹੌਸਲਾ ਦੇ ਕੇ ਪਾਣੀ ਪਿਲਾਇਆ ਜਾ ਰਿਹਾ ਹੈ, ਹੌਸਲਾ ਦਿੱਤਾ ਜਾ ਰਿਹਾ ਹੈ ਕਿ ਕੋਈ ਗੱਲ ਨਹੀਂ, ਜੋ ਹੋਣਾ ਸੀ ਉਹ ਹੋ ਗਿਆ, ਪਰ ਹੁਣ ਹੌਸਲਾ ਰੱਖ। ਤੇ ਹੋਰ ਲੋਕਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ, ਜਿੰਨੇ ਵੀ ਸਾਡੇ ਦਰਸ਼ਕ ਦੇਖ ਰਹੇ ਨੇ, ਤੁਸੀਂ ਵੀ ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰ ਦਿਆ ਕਰੋ, ਤਾਂ ਕਿ ਹੋਰ ਲੋਕਾਂ ਤੱਕ ਵੀ ਇਸ ਤਰੀਕੇ ਦੀ ਜਾਣਕਾਰੀ ਪਹੁੰਚ ਸਕੇ, ਕਿਸੇ ਹੋਰ ਨਾਲ ਵੀ ਇਸ ਤਰੀਕੇ ਦਾ ਹਾਦਸਾ ਨਾ ਵਾਪਰ ਸਕੇ, ਹੋਰ ਦੀ ਗੱਡੀ ਦੇ ਵਿੱਚ ਇਸ ਤਰੀਕੇ ਦੀ ਅੱਗ ਨਾ ਲੱਗ ਸਕੇ। ਖਬਰ ਦਿਖਾਉਣ ਦਾ ਇਹੀ ਮਕਸਦ ਹੁੰਦਾ ਹੈ ਕਿ ਜਿਹੜੇ ਟੂਰਿਸਟ ਘੁੰਮਣ ਦਾ ਪਲਾਨ ਕਰ ਰਹੇ ਨੇ ਆਪਣੇ ਵਹੀਕਲਾਂ ਰਾਹੀਂ, ਤਾਂ ਜ਼ਰੂਰ ਉਹਨਾਂ ਨੂੰ ਆਪਣੇ ਵਹੀਕਲਾਂ ਦੀ ਮਕੈਨਿਕ ਕੋਲ ਜਾ ਕੇ ਜ਼ਰੂਰ ਰਿਪੇਅਰ ਕਰਾਉਣੀ ਚਾਹੀਦੀ ਹੈ, ਆਪਣੇ ਇੰਜਣ ਗੱਡੀ ਦਾ ਦਿਖਾਉਣਾ ਚਾਹੀਦਾ ਹੈ, ਹੋਰ ਕੋਈ ਵਾਇਰ ਲੱਗਦਾ ਹੈ ਕਿ ਸਪਾਰਕ ਕਰ ਰਹੀ ਹੈ, ਉਹ ਵੀ ਦਿਖਾਉਣੀ ਚਾਹੀਦੀ, ਤਾਂ ਕਿ ਇਸ ਤਰੀਕੇ ਦੀ ਘਟਨਾ ਨਾ ਵਾਪਰ ਸਕੇ।